ਇਸ ਵੀਡੀਓ ਨੂੰ ਤੁਸੀਂ ਇਗਨੋਰ ਨਾ ਕਰਨਾ, ਜ਼ਰੂਰ ਸੁਣਨ ਦੀ ਕੋਸ਼ਿਸ਼ ਕਰਨਾ। ਇਹ ਵੀਡੀਓ ਸਾਡੇ ਸਾਰੇ ਪੰਜਾਬੀਆਂ ਦੇ ਲਈ ਬਹੁਤ ਜ਼ਰੂਰੀ ਹੈ, ਕਿਉਂਕਿ 14 ਅਪ੍ਰੈਲ ਨੂੰ ਕੈਨੇਡਾ ਦੇ ਜਿਹੜੇ ਵਿਦਵਾਨ ਨੇ, ਜਿਨ੍ਹਾਂ ਨੂੰ ਥਿੰਕਿੰਗ ਟੈਂਕ ਕਹਿੰਦੇ ਨੇ, ਉਹਨਾਂ ਨੇ ਕੈਨੇਡਾ ਦੇ ਪੀਐਮ ਆਫਿਸ ਦੇ ਵਿੱਚ ਇੱਕ ਪ੍ਰੀਵੀ ਕੌਂਸਲ ਦੇ ਰਿਪੋਰਟ ਪੇਸ਼ ਕੀਤੀ ਹੈਗੀ। ਉਸ ਰਿਪੋਰਟ ਦੇ ਵਿੱਚ ਹੈਰਾਨੀਜਨਕ ਖੁਲਾਸੇ ਉਹਨਾਂ ਨੇ ਕੀਤੇ ਹਨ ਕੈਨੇਡਾ ਦੇ ਆਉਣ ਵਾਲੇ ਫਿਊਚਰ ਦੇ। ਤੁਸੀਂ ਸੁਣ ਕੇ ਹੈਰਾਨ ਰਹਿ ਜਾਵੋਗੇ ਕਿ ਅੱਗੇ ਸਾਡੇ ਮੂਹਰੇ ਇੱਕ ਇਸ ਤਰ੍ਹਾਂ ਦੇ ਹੀ ਆਪਣੇ ਚੈਲੰਜ ਹੁੰਦੇ ਸੀ ਵੀ ਅਸੀਂ ਕਿਵੇਂ ਕੈਨੇਡਾ ਦਾ ਵੀਜ਼ਾ ਲਈਏ ਤੇ ਕਿਵੇਂ ਕੈਨੇਡਾ ਜਾਈਏ ਤੇ ਕਿਵੇਂ ਉੱਥੇ ਜਾ ਕੇ ਜੌਬ ਲਈਏ, ਘਰ ਲਈਏ। ਜਾਂ ਉੱਥੇ ਜਿਹੜੇ ਰਹਿ ਰਹੇ ਸੱਜਣ ਨੇ, ਉਹਨਾਂ ਦੇ ਮੂਹਰੇ ਇਹ ਚੀਜ਼ ਹੈ ਕਿ ਅਸੀਂ ਘਰ ਕਦੋਂ ਸਸਤੇ ਹੋਣ, ਅਸੀਂ ਕਿਵੇਂ ਆਪਣਾ ਘਰ ਬਣਾਈਏ। ਪਰ ਇਸ ਰਿਪੋਰਟ ਦੇ ਆਉਣ ਤੋਂ ਬਾਅਦ ਕੈਨੇਡਾ ਦਾ ਜਿਹੜਾ ਫਿਊਚਰ ਹੈ, ਉਸ ਦੇ ਉੱਤੇ ਬੜਾ ਗਹਿਰਾ ਸੰਕਟ ਨਜ਼ਰ ਆ ਰਿਹਾ ਹੈ। ਤੁਸੀਂ ਸੋਚ ਕੇ ਹੈਰਾਨ ਰਹਿ ਜਾਵੋਗੇ ਕਿ ਇਸ ਪ੍ਰੀਵੀ ਰਿਪੋਰਟ ਦੇ ਵਿੱਚ ਉਹਨਾਂ ਨੇ ਇੱਥੇ ਤੱਕ ਖੁਲਾਸੇ ਕਰ ਦਿੱਤੇ ਹਨ ਕਿ ਆਉਣ ਵਾਲੇ ਸਮੇਂ ਦੇ ਵਿੱਚ ਕੈਨੇਡਾ ਦਾ ਜਿਹੜਾ ਇਕਨੋਮਿਕਲ ਢਾਂਚਾ, ਉਹ ਤਹਿਸ ਨਹਿਸ ਹੋ ਜਾਏਗਾ। It will be broke to the bottom line. ਤੇ ਇਸ ਤਰੀਕੇ ਦੇ ਨਾਲ ਉਹਨਾਂ ਨੇ ਅੱਗੇ ਜਾ ਕੇ ਇਸ ਰਿਪੋਰਟ ਦੇ ਵਿੱਚ ਦੱਸਿਆ ਹੈ ਕਿ ਜਿਹੜੀ ਮਹਿੰਗਾਈ ਹੈ ਜਾਂ ਜਿਹੜੇ ਕ੍ਰਾਈਸਿਸ ਆਫ ਅਨਇੰਪਲੋਇਮੈਂਟ ਨੇ, ਉਹ ਇੱਥੇ ਤੱਕ ਵੱਧ ਜਾਣਗੇ ਕਿ ਜਿਹੜੇ ਆ ਕੈਨੇਡਾ ਦੇ ਵਿੱਚ ਆਉਣ ਵਾਲੇ ਸਮੇਂ ਦੇ ਜਿਹੜੇ ਬੱਚੇ ਨੇ, ਉਹ ਘਰ ਤਾਂ ਉਹਨਾਂ ਦੇ ਲਈ ਇੱਕ ਸੁਪਨਾ ਹੀ ਰਹਿ ਜਾਏਗਾ, ਪਰ ਉੱਥੇ ਉਹ ਐਜੂਕੇਸ਼ਨ ਵੀ ਨਹੀਂ ਲੈ ਪਾਉਣਗੇ। ਗੌਰਮੈਂਟ ਉਹਨਾਂ ਨੂੰ government education, government medical system provide ਕਰਨ ਤੱਕ ਫੇਲ ਹੋ ਜਾਵੇਗੀ। ਕੈਨੇਡਾ ਦੇ ਲੋਕਾਂ ਨੂੰ ਆਉਣ ਵਾਲੇ ਸਮੇਂ ਦੇ ਵਿੱਚ ਜੰਗਲਾਂ ਦੇ ਵਿੱਚ ਜਾ ਕੇ ਪੁਰਾਣੇ ਸਮੇਂ ਦੇ ਤਰੀਕੇ ਨਾਲ ਸ਼ਿਕਾਰ ਕਰਨੇ ਪੈ ਸਕਦੇ ਹਨ ਤੇ ਕੈਨੇਡਾ ਦੇ ਜ਼ਿਆਦਾ ਲੋਕ ਇੱਥੋਂ ਕੈਨੇਡਾ ਛੱਡ ਕੇ ਚਲੇ ਜਾਣਗੇ ਤੇ ਕੈਨੇਡਾ ਦੇ ਟੋਟੇ ਟੋਟੇ ਹੋ ਜਾਣਗੇ। ਇਹ ਉਹਨਾਂ ਦੇ ਜਿਹੜੇ ਥਿੰਕਿੰਗ ਟੈਂਕ ਨੇ, ਉਹਨਾਂ ਦੇ ਜਿਹੜੇ ਇਕਨੋਮਿਸਟ ਨੇ, ਉਹ ਉਹਨਾਂ ਨੇ ਇਹ ਪ੍ਰੀਵੀ ਕੌਂਸਲ ਦੇ ਵਿੱਚ ਰਿਪੋਰਟ ਰੱਖੀ ਹੈਗੀ। ਮੈਂ ਇਸ ਰਿਪੋਰਟ ਦੀ ਇਨਫੋਰਮੇਸ਼ਨ ਮੈਂ ਇਸ ਵੀਡੀਓ ਦੇ ਵਿੱਚ ਵੀ ਤੁਹਾਡੇ ਨਾਲ ਸਾਂਝੀ ਕਰ ਰਿਹਾ, ਪਰ ਤੁਸੀਂ ਆਪਣੇ ਸੋਰਸਾਂ ਦੇ ਨਾਲ ਇਸ ਰਿਪੋਰਟ ਨੂੰ, ਪ੍ਰੀਵੀ ਕੌਂਸਲ ਦੀ ਜਿਹੜੀ ਰਿਪੋਰਟ ਹੈ, ਉਸ ਨੂੰ ਤੁਸੀਂ ਆਪ ਆਪਣੀ ਅੱਖਾਂ ਨਾਲ ਪੜ੍ਹ ਕੇ ਜ਼ਰੂਰ ਦੇਖਣਾ, ਕਿਉਂਕਿ ਇੱਥੇ ਇੱਕ ਬਹੁਤ ਵੱਡੀ ਚੀਜ਼ ਹੈਗੀ, ਜਾਂ ਅਸੀਂ ਜਿਹੜੇ ਪੰਜਾਬੀ ਹਾਂ, ਜਾਂ ਜਿਹੜੇ ਉੱਥੇ ਪੰਜਾਬੀ ਕਾਫੀ ਸਮੇਂ ਤੋਂ ਗਏ ਹੋਏ ਹਨ, ਜਾਂ ਜਿਹੜੀ ਉਹਨਾਂ ਦੀ ਆਪਣੇ ਸੈਕੰਡ ਜਨਰੇਸ਼ਨ ਉੱਥੇ ਜਦੋਂ ਹੁਣ ਉਹਨਾਂ ਦੀ ਵੱਡੀ ਹੋ ਰਹੀ ਆ, ਆਪ ਬਜ਼ੁਰਗ ਹੋ ਰਹੇ ਨੇ, ਤਾਂ ਉਹ ਆਪਣੇ ਪਿੱਛੇ ਦੀਆਂ ਜ਼ਮੀਨਾਂ ਵੇਚਣ ਦੀ ਕੋਸ਼ਿਸ਼ ਕਰ ਰਹੇ ਨੇ। ਪਰ ਮੇਰੇ ਵੀਰ ਦੋਸਤੋ, ਇੱਥੇ ਠਹਿਰ ਜੋ, ਵਿਚਾਰ ਲਓ, ਦੁਨੀਆ ਦੀ ਬਦਲੀ ਹੋਈ ਪਰਿਸਥਿਤੀਆਂ ਦੇ ਉੱਤੇ ਧਿਆਨ ਦੇਵੋ। ਇਹ ਇੱਕ ਸਮਾਂ ਸੀ ਜਦੋਂ ਇੰਡੀਆ ਸੋਨੇ ਦੀ ਚਿੜੀ ਸੀ। ਇੱਕ ਸਮਾਂ ਸੀ ਕਿ ਲੋਕ ਬਾਹਰਲੇ ਮੁਲਕਾਂ ਦੇ ਗੋਰੇ ਪੰਜਾਬੀ ਆਈਲੈਟਸ ਸਿੱਖਦੇ ਸੀ। ਉਹਨਾਂ ਲਈ ਮੈਂ ਤੁਹਾਨੂੰ ਇੱਕ ਗੱਲ ਦੱਸਾਂ, ਇੱਕ ਸਮਾਂ ਸੀ ਕਿ ਜਿੰਨੇ ਵੀ ਗੋਰਿਆਂ ਦੀ ਜਿਹੜਿਆਂ ਨੇ ਆਪਣੇ ਇੰਡੀਆ ਤੇ ਰਾਜ ਕੀਤਾ, ਜਦੋਂ ਉਹਨਾਂ ਨੇ ਕਦੇ ਵੀ ਇੰਡੀਆ ਦੇ ਵਿੱਚ ਕੋਈ ਨੌਕਰੀ ਹਾਸਲ ਕਰਨੀ ਹੁੰਦੀ ਸੀ ਤਾਂ ਉਹਨਾਂ ਨੂੰ ਆਪਣੇ ਇੰਡੀਅਨ ਲੈਂਗੁਏਜ ਦਾ ਟੈਸਟ ਕਲੀਅਰ ਕਰਨਾ ਪੈਂਦਾ ਸੀ। ਇਹ ਸਮਾਂ ਸੀ, ਇਹ ਸਮਾਂ ਹੁਣ ਵੀ ਬਦਲ ਰਿਹਾ ਤੇ ਸਾਨੂੰ ਇਸ ਸਮੇਂ ਦੇ ਬਦਲਾਅ ਦੇ ਉੱਤੇ ਬਹੁਤ ਬਰੀਕੀ ਦੇ ਨਾਲ ਨਜ਼ਰ ਰੱਖਣੀ ਚਾਹੀਦੀ ਹੈ ਕਿ ਅਸੀਂ ਨਾ ਘਰ ਦੇ ਰਹੀਏ ਨਾ ਘਾਟ ਦੇ, ਕਿ ਜਿਹੜੀਆਂ ਸਾਡੀਆਂ ਪੁਰਾਣੀਆਂ ਜਿਹੜੀਆਂ ਪੁਸ਼ਤੈਨੀ ਜ਼ਮੀਨਾਂ ਨੇ, ਘਰ-ਬਾਰ ਨੇ, ਪਲੀਜ਼ ਉਹਨਾਂ ਨੂੰ ਸਾਂਭ ਕੇ ਰੱਖੋ। ਕੋਈ ਹਰਜ ਨਹੀਂ ਇੱਥੋਂ ਕੈਨੇਡਾ ਜਾ ਕੇ ਰਹਿਣ ਦਾ ਜਾਂ ਕਿਸੇ ਹੋਰ ਮੁਲਕ ਤੇ ਜਾਣ ਦਾ, ਪਰ ਆਪਦੇ ਆਪ ਨੂੰ ਸੇਫਟੀ ਲਈ ਜਿਸ ਤਰੀਕੇ ਨਾਲ ਅਸੀਂ ਕਾਰ ਦੇ ਵਿੱਚ ਇੱਕ ਸਟਿੱਪਣੀ ਰੱਖਦੇ ਹਾਂ, ਤਾਂ ਉਸੇ ਤਰੀਕੇ ਦੇ ਨਾਲ ਸਾਨੂੰ ਆਪਦਾ ਬੈਕਅਪ ਜ਼ਰੂਰ ਤਿਆਰ ਰੱਖਣਾ ਚਾਹੀਦਾ ਹੈ। ਹੋ ਸਕਦਾ ਇਹ ਰਿਪੋਰਟ ਬਿਲਕੁਲ ਸੱਚੀ ਸਾਬਤ ਹੋਵੇ, ਹੋ ਸਕਦਾ ਇਹ ਰਿਪੋਰਟ ਦੇ ਕੋਈ ਗੁੰਮਰਾਹ ਕਰਨ ਤੱਥ ਹੋਣ ਜਾਂ ਕੋਈ ਪੋਲੀਟੀਕਲ ਮਤਲਬ ਹੋਵੇ, ਪਰ ਇੱਕ ਚੀਜ਼ ਹੋਰ ਜਦੋਂ ਅਸੀਂ ਨਜ਼ਰ ਮਾਰਦੇ ਹਾਂ, ਸਾਨੂੰ ਇਸ ਰਿਪੋਰਟ ਦੇ ਵਿੱਚ ਕੁਝ ਸੱਚਾਈ ਜ਼ਰੂਰ ਨਜ਼ਰ ਆਉਂਦੀ ਹੈ। ਉਹ ਇਸ ਤਰ੍ਹਾਂ ਕਿ ਜਦੋਂ ਅੱਜ ਤੋਂ 10-15 ਸਾਲ ਪਹਿਲਾਂ ਅਸੀਂ ਕੈਨੇਡਾ ਤੋਂ ਸਮਾਨ ਲੈ ਕੇ ਆਉਂਦੇ ਸੀ, ਸਾਡੇ ਇੰਡੀਆ ਦੇ ਵਿੱਚ ਟੈਕਨੋਲੋਜੀ ਦੀ ਕੈਮਰੇ ਜਾਂ ਕਿ ਹੋਰ ਬੜੀਆਂ ਚੀਜ਼ਾਂ ਅਸੀਂ ਕੈਨੇਡਾ ਤੋਂ ਕੱਪੜੇ ਵਗੈਰਾ ਲੈ ਕੇ ਆਉਂਦੇ ਸੀ ਤੇ ਸਾਡੀ ਜਿਹੜੀ ਇੰਡੀਅਨ ਜਿਹੜਾ ਸਮਾਨ ਸੀਗਾ ਕੈਨੇਡਾ ਦੀ ਮਾਰਕੀਟ ਦੇ ਵਿੱਚ ਬਿਲਕੁਲ ਉਪਲਬਧ ਨਹੀਂ ਹੁੰਦਾ ਸੀ ਤੇ ਅਸੀਂ ਇੰਡੀਆ ਤੋਂ ਹੀ ਆਪਦਾ ਸਮਾਨ ਕੈਨੇਡਾ ਲੈ ਕੇ ਜਾਇਆ ਕਰਦੇ ਸੀ। ਪਰ ਤੁਸੀਂ ਅੱਜ ਦੀ ਪਰਿਸਥਿਤੀ ਉੱਤੇ ਅਗਰ ਨਜ਼ਰ ਮਾਰ ਕੇ ਦੇਖੋ, ਜਦੋਂ ਤੁਸੀਂ ਕੈਨੇਡਾ ਦੇ ਵਿੱਚ ਰਹਿੰਦੇ ਹੋ ਜਾਂ ਕਿਸੇ ਹੋਰ ਮੁਲਕ 'ਚ ਰਹਿੰਦੇ ਹੋ, ਤਾਂ ਇੰਡੀਆ ਦੀ ਕੋਈ ਵੀ ਚੀਜ਼ ਐਸੀ ਨਹੀਂ ਜੋ ਕਿ ਤੁਹਾਨੂੰ ਉੱਥੇ ਨਹੀਂ ਮਿਲਦੀ। ਇੰਡੀਆ ਦੀ ਸਾਰੀ ਮਾਰਕੀਟ ਤੁਹਾਨੂੰ ਉੱਥੇ ਉਪਲਬਧ ਹੈ। ਉਲਟਾ ਜਦੋਂ ਤੁਸੀਂ ਇੰਡੀਆ ਆਉਂਦੇ ਹੋ ਤਾਂ ਤੁਹਾਨੂੰ ਇੰਡੀਆ ਦੀ ਮਾਰਕੀਟ ਦੇ ਵਿੱਚ ਕਿਸੇ ਵੀ ਕੈਨੇਡੀਅਨ ਕੋਈ ਕੈਨੇਡਾ ਦੀ ਬਣੀ ਹੋਈ ਚੀਜ਼ ਜਾਂ ਕੈਨੇਡਾ ਦੀ ਕੋਈ ਚੀਜ਼ ਇੰਡੀਆ ਦੇ ਵਿੱਚ ਨਹੀਂ ਦੇਖਣ ਨੂੰ ਮਿਲਦੀ। ਫਿਰ ਮੇਰੇ ਦੋਸਤੋ, ਇੱਥੇ ਇੱਕ ਧਿਆਨ ਕਰਨ ਦੀ ਯੋਗ ਹੈ, ਜਿੱਧਰ ਗਿਆ ਬਾਣੀਆ ਉੱਧਰ ਗਿਆ ਬਾਜ਼ਾਰ। ਜਦੋਂ ਕੋਈ ਦੇਸ਼ ਕੋਈ ਚੀਜ਼ ਬਣਾ ਕੇ ਕਿਸੇ ਦੇਸ਼ ਲਈ ਵੇਚ ਹੀ ਨਹੀਂ ਰਿਹਾ ਜਾਂ ਕਿਸੇ ਦੇਸ਼ ਦੀ ਬਣਾਈ ਹੋਈ ਚੀਜ਼ ਇੰਨੀ ਮਹਿੰਗੀ ਹੈ ਕਿ ਉਹ ਦੂਸਰੇ ਦੇਸ਼ 'ਚ ਜਾ ਕੇ ਵਿਕ ਹੀ ਨਹੀਂ ਸਕਦੀ, ਤਾਂ ਫਿਰ ਉਹ ਦੇਸ਼ ਦੀ ਇਕਨੋਮੀ ਦਾ ਹਾਲ ਹੋਏਗਾ ਕੀ? ਇਹ ਇੱਕ ਚੀਜ਼ ਸਾਨੂੰ ਸੋਚ ਵਿਚਾਰ ਕਰਨ ਵਾਲੀ ਹੈ। ਇਸੇ ਲਈ ਤੁਸੀਂ ਇਸ ਜਿਹੜੀ ਰਿਪੋਰਟ ਕੈਨੇਡਾ ਦੀ ਆਪਣੇ ਪਾਰਲੀਮੈਂਟ ਦੇ ਵਿੱਚ ਰੱਖੀ ਗਈ ਹੈ, ਤੇ ਦੂਸਰਾ ਮੈਂ ਇੱਥੇ ਤੁਹਾਨੂੰ ਜਦੋਂ ਇੱਕ ਬੜੇ ਸੀਨੀਅਰ ਪੱਤਰਕਾਰ ਨੇ ਆਪੋਜੀਸ਼ਨ ਲੀਡਰ ਪੋਲੀਵੀਅਰ ਨੂੰ ਇੱਕ ਕੁਐਸਚਨ ਕੀਤਾ ਕਿ ਮੈਂ ਆਪਣੇ 40 ਸਾਲਾਂ ਦੇ ਜਰਨਲਿਜ਼ਮ ਦੇ ਕੈਰੀਅਰ ਦੇ ਵਿੱਚ ਮੈਨੂੰ ਇਸ ਤਰ੍ਹਾਂ ਦੀ ਕਦੇ ਕੈਨੇਡਾ ਦੇ ਬਾਰੇ ਰਿਪੋਰਟ ਦੇਖਣ ਨੂੰ ਨਹੀਂ ਮਿਲੀ ਤੇ ਮੈਂ ਅੱਜ ਇਸ ਰਿਪੋਰਟ ਦੇਖਣ ਤੋਂ ਬਾਅਦ ਬੜਾ ਡਰ ਗਿਆ ਹਾਂ। ਤਾਂ ਉਸ ਤੋਂ ਬਾਅਦ ਆਪੋਜੀਸ਼ਨ ਦੇ ਲੀਡਰ ਪੋਲੀਵੀਅਰ ਨੇ ਇਸ ਰਿਪੋਰਟਰ ਦੇ ਕੁਐਸਚਨ ਦੇ ਵਿੱਚ ਕੀ ਕਿਹਾ, ਆਓ ਸੁਣਦੇ ਹਾਂ।
Government department. It is the Prime Minister's personal department. Like, I think somebody has to ask Mark Carney, has he seen this report? His department wrote it. And what they are anticipating on the current trajectory is a total meltdown, a societal breakdown in Canada if we stay on the current track. Why this isn't blazing the front pages of every news outlet in the country right now is beyond me. Like, it's just unbelievable.
ਤੇ ਤੁਸੀਂ ਇਹ ਧਿਆਨ ਦੇਖੋ ਕਿ ਆਪੋਜੀਸ਼ਨ ਦੇ ਲੀਡਰ ਵੀ ਇਸ ਉੱਤੇ ਬੜੀ ਕੰਸਰਨ ਦੇ ਨਾਲ ਸੋਚ ਰਹੇ ਨੇ। ਪੋਲੀਟੀਕਲ ਬੰਦੇ, ਪੋਲਿਟਿਕਸ ਹੈ, ਉਹ ਤੁਸੀਂ ਅਸੀਂ ਸਭ ਜਾਣਦੇ ਹਾਂ, ਉਹ ਕਿਸ ਤਰੀਕੇ ਦੇ ਨਾਲ ਇਹਨਾਂ ਚੀਜ਼ਾਂ ਨੂੰ ਇਗਨੋਰ ਕਰਕੇ ਅੱਗੇ ਨਿਕਲ ਜਾਂਦੇ ਨੇ। ਪਰ ਸਾਡੇ ਪੰਜਾਬੀਆਂ ਦੇ ਲਈ ਇੱਕ ਇਹ ਬੜੀ ਧਿਆਨ ਰੱਖਣ ਦੀ ਚੀਜ਼ ਹੈ ਕਿ ਸਾਨੂੰ ਆਪਣੀਆਂ ਪਿਛਲੀਆਂ ਪੁਸ਼ਤੈਨੀ ਜ਼ਮੀਨਾਂ, ਪਿਛਲੇ ਪੁਸ਼ਤੈਨੀ ਘਰ ਨਹੀਂ ਵੇਚਣੇ ਚਾਹੀਦੇ, ਕਿਉਂਕਿ ਆਉਣ ਵਾਲਾ ਸਮਾਂ ਬੜਾ ਤੇਜ਼ੀ ਦੇ ਨਾਲ ਬਦਲ ਰਿਹਾ ਹੈ। ਵਰਲਡ ਆਰਡਰ ਬਦਲ ਰਿਹਾ ਹੈ, ਵਰਲਡ ਦੀ ਕਰੰਸੀ ਬਦਲ ਰਹੀ ਹੈ, ਤੁਸੀਂ ਦੇਖ ਰਹੇ ਹੋ ਟੈਕਨੋਲੋਜੀ ਬਦਲ ਰਹੀ ਹੈ। ਇਸ ਲਈ ਮੇਰੀ ਇਹ ਤੁਹਾਨੂੰ ਪ੍ਰਾਰਥਨਾ ਕਿ ਤੁਸੀਂ ਇਸ ਵੀਡੀਓ ਨੂੰ ਜ਼ਰੂਰ ਸੁਣੋ ਅਤੇ ਇਸ ਨੂੰ ਸੁਣਨ ਤੋਂ ਬਾਅਦ ਜਿੰਨੇ ਆਪਣੇ ਦੋਸਤ ਮਿੱਤਰ ਨੇ, ਉਹਨਾਂ ਤੱਕ ਇਹ ਚੀਜ਼ ਨੂੰ ਪਹੁੰਚਾਉਣ ਦੀ ਕੋਸ਼ਿਸ਼ ਕਰਿਓ, ਤਾਂ ਕਿ ਅਸੀਂ ਕਿਸੇ ਵੀ ਜਜ਼ਬਾਤੀ ਹਾਲਾਤਾਂ ਦੇ ਵਿੱਚ ਕੋਈ ਐਸੀ ਗਲਤੀ ਨਾ ਕਰ ਬੈਠੀਏ ਕਿ ਸਾਨੂੰ ਮੁੜ ਕੇ ਪੰਜਾਬੀ ਦੀ ਧਰਤੀ ਦੇ ਉੱਤੇ ਕੁਝ ਲੈਣ ਦੇ ਲਈ ਬੜਾ ਹੀ ਮੁਸ਼ਕਲ ਹਾਲਾਤ ਬਣ ਜਾਣ, ਕਿਉਂਕਿ ਆਉਣ ਵਾਲੇ ਸਮੇਂ ਦੇ ਵਿੱਚ ਕਰੰਸੀ ਵੈਲਿਊਜ਼ ਦੇ ਵਿੱਚ ਵੀ ਕਾਫੀ ਬਦਲਾਅ ਸਾਨੂੰ ਦੇਖਣ ਨੂੰ ਮਿਲਣਗੇ। ਤਦ ਤੱਕ ਅੱਗੇ ਨੂੰ ਜੁੜੇ ਰਹਿਣ ਦੇ ਲਈ ਪਲੀਜ਼ ਚੈਨਲ ਦੇ ਨਾਲ ਜ਼ਰੂਰ ਜੁੜੇ ਰਿਹਾ ਕਰੋ ਅਤੇ ਕਮੈਂਟ ਕਰਕੇ ਜ਼ਰੂਰ ਦੱਸਿਓ ਕਿ ਤੁਸੀਂ ਵੀ ਇਸ ਰਿਪੋਰਟ ਨੂੰ ਪੜ੍ਹਿਓ ਤੇ ਇਸ ਰਿਪੋਰਟ ਬਾਰੇ ਇਹਦੇ ਵਿੱਚ ਕਮੈਂਟਾਂ ਦੇ ਵਿੱਚ ਜ਼ਰੂਰ ਮੈਨੂੰ ਵੀ ਜਾਣਕਾਰੀ ਦਿਓ, ਤਾਂ ਕਿ ਆਪਾਂ ਅੱਗੇ ਨੂੰ ਵਧੀਆ ਤੋਂ ਵਧੀਆ ਜਾਣਕਾਰੀ ਦਰਸ਼ਕਾਂ ਨਾਲ ਸ਼ੇਅਰ ਕਰ ਸਕੀਏ। ਤਦ ਤੱਕ ਧੰਨਵਾਦ।